ਲਓ ਵੀ ਦੋਸਤੋ, ਮੀਂਹ ਵੀ ਕਹਿੰਦੇ ਕਿਣਮਣ ਕਿਣਮਣ ਕਰੀ ਜਾਂਦਾ ਤੇ ਆਪਣੇ ਲੇਬਰ ਆ ਚੁੱਕੀ ਹੈ, ਪਨੀਰੀ ਪੱਟੀ ਜਾਂਦੀ ਹੈ ਜੀ। ਤੇ ਕਰਦੇ ਹਾਂ ਫਿਰ ਕੱਲ੍ਹ ਤੋਂ ਝੋਨਾ ਲਾਉਣਾ ਸ਼ੁਰੂ। ਜੇਕਰ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ, ਜਲਦੀ ਜਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ ਜੀ। ਦਿਖਾਉਣਾ ਤੁਹਾਨੂੰ ਅੱਜ ਦਾ ਦਿਨ ਦਾ ਮਾਹੌਲ ਚਾਲ। ਪਨੀਰੀ ਬੰਦੇ ਪੱਟੀ ਜਾਂਦੇ ਤੇ ਉੱਤੋਂ ਕਿਣਮਣ ਕਿਣਮਣ ਹੋਈ ਜਾਂਦੀ ਹੈ ਤੇ ਮੌਸਮ ਹੋ ਗਿਆ ਠੰਡਾ ਤੇ ਵਾਹਣ ਉਧਰ ਆਪਣਾ ਭਰਿਆ ਪਿਆ, ਉਹ ਚਲਕਣਾ ਤੁਸੀਂ ਦੇਖੀ ਜਾਂਦੇ ਹੋ। ਤੇ ਇਦੋਂ ਪਹਿਲਾਂ ਗਰਮੀ ਸੀਗੀ ਬਾਹਲੀ ਤੇ ਕੰਮ ਵੱਸੋਂ ਹੀ ਬਾਹਰ ਸੀਗਾ। ਇਹ ਦਿਖਾਉਣੇ ਆ ਤੁਹਾਨੂੰ ਅੱਗੇ। ਲਓ ਵੀ ਦੋਸਤੋ, ਟਰੈਕਟਰ ਆਪਾਂ ਲਿਆ ਜੀ ਤੇ ਪਨੀਰੀ ਲਈ ਬੰਦਿਆਂ ਨੇ ਪੱਟ ਤੇ ਲੈ ਕੇ ਚੱਲਦੇ ਹੁਣ ਆਪਾਂ ਖੇਤ। ਲੱਦਣ ਲੱਗ ਪਏ ਬੰਦੇ, ਕਰਤੀ ਸ਼ੁਰੂਆਤ ਆਪਾਂ ਫਿਰ।
कोई उतरे वाला नहीं छियै।
ਲਓ ਵੀ ਦੋਸਤੋ, ਚੱਲੇ ਆ ਖੇਤ ਪਨੀਰ ਲੈ ਕੇ। ਲਓ ਵੀ ਦੋਸਤੋ, ਖੇਤ ਪਹੁੰਚ ਚੁੱਕੇ ਆ ਪਨੀਰੀ ਲੈ ਕੇ ਤੇ ਮੋਟਰਾਂ ਤੇ ਲਾਈਟ ਜਾ ਚੁੱਕੀ ਆ ਤੇ ਲਾਉਣੇ ਆ ਪਨੀਰੀ।
ਆਹੋ, ਬੇਸਤੇ ਤਾਂ ਨਹੀਂ ਚਲੋ।
ਹਾਂ ਹਾਂ, ਅਸੀਂ ਕਿੱਥੇ ਰੋਕਾਂ ਮੈਨੂੰ।
ਆ ਮੂੰਹ ਇੱਕ ਚੱਕ ਕੇ ਸਿੱਟ ਦੋਗੇ ਨਾਲੇ ਬਾਹਰ ਲੋਕਾਂ।
ਵੇਲੇ ਗੋਲਡੀ ਵੇਲੇ।
ਲਓ ਵੀ ਦੋਸਤੋ, ਲਾਉਣੇ ਆ ਪਨੀਰੀ। ਲਓ ਵੀ ਦੋਸਤੋ, ਲਾਉਣ ਲੱਗ ਪਏ ਆਪਣੇ ਬੰਦੇ ਪਨੀਰੀ। ਇਹ ਬਣਾਇਆ ਸੀ ਆਪਾਂ ਨੱਕਾ ਨਵਾਂ। ਇਹ ਕਹਿੰਦੇ ਮੂਰਤ ਕਰਤੀ ਇਹਨਾਂ ਨੇ ਗੁੱਟੀ ਖੋਲ ਕੇ ਇੱਥੇ। ਕਹਿੰਦੇ ਮੁੰਡਿਓ ਆ ਮਿੰਟੂ ਮਿੰਟੂ ਆ ਮੂਰਤ ਕੀਤੀ ਆ ਗੁੱਟੀ ਖੋਲ ਕੇ।
ਮੰਟੂ ਕੁਛ ਕਹਿ ਦੇ ਅੱਗੇ ਜਾ ਕੇ।
ਕੋਈ ਤਾਂ ਗੱਲ ਹੈ।
ਹੋਰ ਜਾਂਦਾ ਹੀ ਨਹੀਂ। ਬੜਾ ਸੁਣਾ ਗੱਲਬਾਤ ਬਈ ਮੀਡੀਆ ਵਾਲੇ ਨੂੰ।
ਤੇ ਉਹੀ ਤਾਂ ਗੱਲ ਹੈ। ਲਓ ਵੀ ਦੋਸਤੋ, ਇੱਥੇ ਪਨੀਰੀ ਲਾਤੀ ਆਪਾਂ ਤੇ ਚੱਲਦੇ ਹੁਣ ਗਾਂਹ ਨੂੰ। ਲਓ ਵੀ ਦੋਸਤੋ, ਅੱਜ ਆਪਾਂ ਪਨੀਰੀ ਲਾ ਗਏ ਤੇ ਤੜਕੇ ਸਦਿਆਂ ਟਾਈਮ ਨਾਲ ਲਾਉਣ ਲੱਗ ਪੈਣਗੇ। ਤੇ ਰੱਬ ਠੰਡ ਹੀ ਰੱਖੇ। ਝੋਨਾ ਲਾਉਣ ਵਾਲਿਆਂ ਨੂੰ ਵੀ ਸੌਖਾ ਤੇ ਝੋਨੇ ਨੂੰ ਵੀ ਸੌਖਾ ਸੌਖਾ ਚੱਲ ਪਊਗਾ, ਨਹੀਂ ਤਾਂ ਡੱਕੇ ਮੱਚੀ ਜਾਂਦੇ ਆ। ਤੁਸੀਂ ਦੇਖ ਹੀ ਸਕਦੇ ਹੋ ਗਰਮੀ ਬਹੁਤ ਸੀਗੀ। ਰਾਤ ਤੜਕੇ ਆ ਚਾਰ ਕੁ ਵਜੇ ਮੀਂਹ ਤੇ ਹੁਣ ਛੜਕਾ ਛੰਬੀ ਜਿਹੀ ਹੋ ਗਈ, ਠੰਡ ਜਿਹੀ ਹੋ ਗਈ ਇਹਨਾਂ ਨਾਲ। ਲਓ ਵੀ ਦੋਸਤੋ, ਆ ਰਹੀ ਵਿੱਚ ਥੋੜੀ ਪਨੀਰੀ ਤੇ ਕਰਦੇ ਨੇ ਟਰਾਲੀ ਵਿਹਲੀ। ਹਵਾ ਚੱਲ ਪਈ, ਠੰਡੀ ਠਾਰ ਆਉਂਦੀ ਹੈ ਤੇ ਬੱਦਲ ਰੱਬ ਪੂਰੇ ਬਣਾਈ ਬੈਠਾ ਕਹਿੰਦੇ। ਤੇ ਕਰਦੇ ਆ ਬਲੌਗ the and ਤੇ ਮਿਲਾਂਗੇ ਤੁਹਾਨੂੰ ਅਗਲੇ ਬਲੌਗ ਵਿੱਚ। ਧੰਨਵਾਦ ਜੀ, ਕਰ ਦਿਓ ਬਲੌਗ ਨੂੰ ਦੱਬ ਕੇ ਸ਼ੇਅਰ।